ਇਹ ਵੀਡੀਓ ਲਾਲਚੀ ਲੋਕਾਂ ਲਈ ਬਣਾਈ ਗਈ ਹੈ ਬਾਈ। ਓਏ ਲੋਕਾਂ ਨੂੰ ਠੱਗਣ ਵਾਲੇ ਲੋਕੋ, ਆਹ ਆ ਅਸਲ ਸਾਡੀ ਜਗ੍ਹਾ, ਇੱਥੇ ਆ ਕੇ ਸਾਡਾ ਅਸਲ ਅੰਤ ਹੁੰਦਾ। ਲੋਕਾਂ ਨਾਲ ਠੱਗੀਆਂ ਕਮਾਉਣ ਵਾਲੇ, ਵੱਡੇ ਵੱਡੇ ਮਹਿਲ ਬਣਾਉਣ ਵਾਲੇ, ਲੋਕਾਂ ਦੇ ਮੂੰਹ ਚੋਂ ਬੁਰਕੀ, ਜਵਾਕਾਂ ਦੇ ਮੂੰਹ ਚੋਂ ਬੁਰਕੀ ਕੱਢ ਕੇ ਖਾਣ ਵਾਲੇ ਲੋਕੋ, ਸਮਝ ਲਓ ਆਹ ਸਾਡੀ ਅਸਲ ਜਗ੍ਹਾ ਹੈ, ਅਸੀਂ ਇੱਥੇ ਜਾਣਾ ਇੱਕ ਦਿਨ ਸਭ ਨੇ। ਉਹ ਬਾਈ, ਨਾ ਮਾਰਿਆ ਕਰੋ ਠੱਗੀਆਂ ਚੋਰੀਆਂ, ਨਾ ਕਰਿਆ ਕਰੋ, ਕਿਸੇ ਦੀ ਹੈਲਪ ਕਰਿਆ ਕਰੋ। ਇਨਸਾਨ ਬਣਾ ਕੇ ਭੇਜੋ ਰੱਬ ਨੇ, ਇਨਸਾਨ ਬਣ ਕੇ ਰਹੋ। ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵੀ ਦੇਖ, ਤੁਹਾਡੇ ਨਾਲ ਪੈਸਾ, ਮਹਿਲ ਜਿਹੜੇ ਤੁਸੀਂ ਬਣਾਏ ਨੇ, ਇਹ ਤੁਹਾਡੇ ਨਾਲ ਨਹੀਂ ਜਾਣੀਆਂ, ਨਾ ਤੁਹਾਡੇ ਨਾਲ ਕਿਸੇ ਨੇ ਪਰਿਵਾਰ ਦੇ ਮੈਂਬਰ ਨੇ ਜਾਣਾ ਹੈ। ਜਦੋਂ ਤੁਸੀਂ ਮਰ ਜਾਂਦੇ ਹੋ ਨਾ, ਫਿਰ ਤੁਹਾਨੂੰ ਦੋ ਤੋਂ ਚਾਰ ਘੰਟੇ ਰੱਖਣਾ ਵੀ ਘਰ 'ਚ ਔਖਾ ਹੋ ਜਾਂਦਾ। ਗੱਲ ਸਮਝ ਲਓ ਮੇਰੀ, ਇਹਨੂੰ ਯਕੀਨ ਕਰਕੇ ਮੰਨੋ।